Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਦਲੇ। ਇਸ ਸਮੇਂ ਅਸੀਂ ਖੜੇ ਹਾਂ ਜੀ ਸ਼ੰਭੂ ਬਾਰਡਰ ਦੇ ਉੱਪਰ ਤੇ ਟਾਈਮ ਹੈ ਜਿਹੜਾ ਸਵੇਰ ਦੇ 6:30 ਵੱਜ ਚੁੱਕੇ ਆ। ਰਾਤ ਇੱਕ ਮੀਟਿੰਗ ਹੁੰਦੀ ਹੈ ਕਿਸਾਨਾਂ ਦੀ ਕੇਂਦਰ ਸਰਕਾਰ ਦੇ ਮੰਤਰੀਆਂ ਨਾਲ, ਪਰ ਉਸ ਮੀਟਿੰਗ ਦੇ ਵਿੱਚ ਸਹਿਮਤੀ ਨਹੀਂ ਬਣਦੀ ਤੇ ਕਿਸਾਨ ਬਾਹਰ ਆ ਕੇ ਕਹਿੰਦੇ ਆ ਕਿ ਅਸੀਂ ਭਲਕੇ 10 ਵਜੇ ਦਿੱਲੀ ਵੱਲ ਨੂੰ ਕੂਚ ਕਰਾਂਗੇ। ਤਾਂ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਹਰਿਆਣਾ ਦੇ ਜਵਾਨ ਨੇ ਜਿਹੜੇ ਵੱਡੀ ਗਿਣਤੀ 'ਚ ਤਾਇਨਾਤ ਨੇ, ਪੁਲਿਸ ਫੋਰਸ ਤਾਇਨਾਤ ਆ, ਉੱਥੇ ਹੀ ਸੀਆਰਪੀਐਫ ਦੇ ਜਿਹੜੇ ਜਵਾਨ ਆ ਉਹ ਤਾਇਨਾਤ ਕੀਤੇ ਹੋਏ ਆ, ਬੈਰੀਕੇਡਿੰਗ ਕੀਤੀ ਹੋਈ ਆ। ਤਾਂ ਪ੍ਰੋਪਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਇੱਥੇ ਜਿਹੜੀ ਤਿਆਰੀਆਂ ਨੇ ਪ੍ਰਸ਼ਾਸਨ ਦੇ ਵੱਲੋਂ ਕੀਤੀਆਂ ਹੋਈਆਂ ਨੇ, ਕਿਉਂਕਿ ਕਿਸਾਨਾਂ ਦੇ ਵੱਲੋਂ ਦਿੱਲੀ ਕੂਚ ਦਾ ਜਿਹੜਾ ਐਲਾਨ ਕੀਤਾ ਗਿਆ, ਮੀਟਿੰਗ ਦੇ ਵਿੱਚ ਸਹਿਮਤੀ ਨਹੀਂ ਬਣਦੀ ਤੇ ਉਸ ਤੋਂ ਬਾਅਦ ਹੁਣ ਕਿਸਾਨ ਦਿੱਲੀ ਵੱਲ ਨੂੰ ਕੂਚ ਕਰਨਗੇ। ਤਾਂ 10 ਵਜੇ ਦਾ ਟਾਈਮ ਦਿੱਤਾ ਗਿਆ। ਮੇਰੇ ਨਾਲ ਮੇਰੇ ਸੀਨੀਅਰ ਪੱਤਰਕਾਰ ਸਹਿਯੋਗੀ ਗਗਨ ਸ਼ੁਕਲਾ ਨੇ। ਗਗਨ, ਕਿਸਾਨਾਂ ਨੇ ਕਿਹਾ ਕਿ 10 ਵਜੇ ਦਿੱਲੀ ਕੂਚ।
ਦੇਖੋ, ਦਿਨ ਦੀ ਸ਼ੁਰੂਆਤ ਹੋਣ ਲੱਗੀ ਆ। ਸਭ ਤੋਂ ਪਹਿਲਾਂ ਤਾਂ ਦਿਨ ਦੀ ਸ਼ੁਰੂਆਤ ਦੇ ਵਿੱਚ ਇਹੀ ਪਰਮਾਤਮਾ ਤੋਂ ਅਰਦਾਸ ਕਰਦੇ ਆ। ਮੇਰੇ ਇਸ ਸਾਈਡ ਕਿਸਾਨ ਨੇ ਸੁੱਖ ਤੇ ਮੇਰੇ ਇਸ ਸਾਈਡ ਜਵਾਨ ਨੇ, ਦੋਨੋਂ ਹੀ ਮੇਰੇ ਦੇਸ਼ ਦੇ ਨਾਲ ਸੰਬੰਧਿਤ ਨੇ। ਕਿਸਾਨ ਤੇ ਜਵਾਨ ਜਿਸ ਤਰ੍ਹਾਂ ਦੇ ਹਾਲਾਤ ਸਾਹਮਣੇ ਨਿਕਲ ਕੇ ਆ ਰਹੇ ਨੇ, ਰਾਤ ਦੇ ਰਾਤ ਲਗਭਗ 12-1 ਵਜੇ ਜਦੋਂ ਮੀਡੀਆ ਬਰੀਫਿੰਗ ਕਿਸਾਨ ਕਰਦੇ ਨੇ ਤਾਂ ਉਹਦੇ ਵਿੱਚ ਕੋਈ ਸਹਿਮਤੀ ਬਣਦੀ ਨਹੀਂ ਹੈਗੀ। ਤਾਂ ਜਿਸ ਤਰ੍ਹਾਂ ਦੇ ਹਾਲਾਤ ਨਿਕਲ ਕੇ ਆਏ ਨੇ ਤਾਂ 10 ਵਜੇ ਦਿੱਲੀ ਕੂਚ ਦੀ ਤਿਆਰੀ ਆ। ਇੱਕ ਪਾਸੇ ਕਿਸਾਨ ਦਿੱਲੀ ਕੂਚ ਕਰਨਗੇ, ਦੂਜੇ ਪਾਸੇ ਜਵਾਨ ਆਪਣੀ ਡਿਊਟੀ ਤੇ ਉਹਨਾਂ ਨੂੰ ਸਰਕਾਰਾਂ ਦਾ ਹੁਕਮ ਵਜਾਉਣਗੇ, ਰੋਕਣਗੇ। ਤਾਂ ਪਰਮਾਤਮਾ ਭਲੀ ਕਰੇ। ਕਿਸਾਨ ਜਿਹੜੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਜਾ ਰਹੇ ਨੇ, ਐਮਐਸਪੀ ਨੂੰ ਲੈ ਕੇ ਜਾ ਰਹੇ ਨੇ, ਹੋਰ ਬਹੁਤ ਸਾਰੀ ਡਿਮਾਂਡਸ ਨੇ। ਪਰਾਲੀ ਦਾ ਮੁੱਦਾ ਬਹੁਤ ਵੱਡਾ ਹੈ, ਕਹਿੰਦੇ ਪੋਲਿਊਸ਼ਨ ਹੁੰਦਾ, ਪਰ ਜਿਸ ਤਰ੍ਹਾਂ ਦੀਆਂ ਤਸਵੀਰਾਂ ਨੇ, ਇਹ ਬੈਰੀਗੇਡ ਨੇ, ਉਸ ਤੋਂ ਬਾਅਦ ਫਿਰ ਬੈਰੀਗੇਡ ਨੇ, ਕੰਕਰੀਟ ਹੈ, ਕਿਸਾਨ ਸਾਰੀ ਉਧਰ ਬੈਠੇ ਨੇ ਠੰਡ ਦੇ ਵਿੱਚ ਤੇ ਜਵਾਨ ਇੱਧਰ ਬੈਠੇ ਨੇ। ਤਾਂ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਤਸਵੀਰ ਹੈ। ਮੇਰੇ ਦੇਸ਼ ਦੇ ਹੁਕਮਰਾਨ ਜੋ ਇਸ ਵੇਲੇ ਕਮਰੇ ਦੇ ਵਿੱਚ ਬੈਠੇ ਨੇ, ਰਜ਼ਾਈਆਂ ਦੇ ਵਿੱਚ ਬੈਠੇ ਨੇ, ਉਹਨਾਂ ਨੂੰ ਸੋਚ ਲੈਣਾ ਚਾਹੀਦਾ ਇਹ ਦੋਨੋਂ ਪਾਰਟੀਆਂ ਠੰਡ ਦੇ ਵਿੱਚ ਬੈਠੀਆਂ ਨੇ। ਤਾਂ ਆਪਣੇ ਆਪ ਦੇ ਵਿੱਚ ਇਹ ਬਹੁਤ ਵੱਡਾ ਸਵਾਲ ਹੈ ਕਿ ਕਿਸ ਤਰ੍ਹਾਂ ਇਸ ਟਕਰਾਅ ਨੂੰ ਟਾਲਿਆ ਜਾਏ, ਕਿਉਂਕਿ ਅਗਰ ਕਿਸਾਨ ਦੇ ਸੱਟ ਲੱਗਦੀ ਹੈ ਤਾਂ ਵੀ ਸਾਡੇ ਲੋਕ ਨੇ, ਅਗਰ ਜਵਾਨ ਦੇ ਸੱਟ ਲੱਗਦੀ ਹੈ ਤਾਂ ਵੀ ਉਹ ਸਾਡੇ ਲੋਕ ਨੇ। ਪਾਲਿਸੀ ਮੇਕਰਸ ਜਿਹੜੇ ਲੋਕ ਹੁੰਦੇ ਨੇ, ਜੋ ਪਾਲਿਸੀਆਂ ਬਣਾਉਂਦੇ ਨੇ, ਉਹਨਾਂ ਨੂੰ ਹੁਣ ਇਹ ਸੋਚਣਾ ਚਾਹੀਦਾ। ਤਾਂ ਆਪਣੇ ਆਪ ਦੇ ਵਿੱਚ ਬਹੁਤ ਇੰਪੋਰਟੈਂਟ ਦਿਨ ਆ, ਆਪਣੇ ਆਪ ਦੇ ਵਿੱਚ ਬਹੁਤ ਵੱਡਾ ਦਿਨ ਹੈ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਸੁੱਖ ਸਾਂਦ ਰੱਖੇ। ਅਗਰ ਮੈਂ ਪੰਜਾਬੀ ਚ ਆਪਣੇ ਦਰਸ਼ਕਾਂ ਨੂੰ ਕਰਾਂ ਤਾਂ ਬਾਬਾ ਭਲੀ ਕਰੇ ਸੁੱਖ।
ਬਿਲਕੁਲ, ਤਾਂ ਵੱਡੀ ਗੱਲ ਤੁਸੀਂ ਕਹੀ ਆ ਕਿ ਦੋਵੇਂ ਪਾਸੇ ਸਾਡੇ ਹੀ ਨੇ। ਇਹ ਗੱਲ ਅਹਿਮ ਆ ਕਿ ਦੋਵੇਂ ਪਾਸੇ ਸਾਡੇ ਆ, ਭਾਵੇਂ ਉਧਰ ਵਾਲੇ ਨੇ ਭਾਵੇਂ ਇੱਧਰ ਵਾਲੇ ਨੇ। ਇੱਧਰ ਵੀ ਜਿਹੜੇ ਪੰਜਾਬੀ ਭਰਾ ਵੀ ਵਿੱਚ ਹੈਗੇ ਨੇ ਸਾਡੇ। ਤੇ ਇੱਕ ਅਹਿਮ ਗੱਲ ਇਹ ਆ ਕਿ ਰਾਤ ਜੋ ਮੀਟਿੰਗ ਹੋਈ ਆ 5.5 ਘੰਟੇ ਦੀ ਬੈਠਕ, ਉਸ ਤੋਂ ਬਾਅਦ ਕਿਸਾਨ ਬਾਹਰ ਆਉਂਦੇ ਆ, ਕਹਿੰਦੇ ਪੁਰਾਣੀ ਜੋ 8 ਤਰੀਕ ਨੂੰ ਮੀਟਿੰਗ ਹੋਈ ਆ ਉਸ ਦੇ ਵਿੱਚ ਜੋ ਕੁਝ ਸੀਗਾ ਉਹੀ ਅੱਜ ਆ। ਤਾਂ ਲੱਗਦਾ ਕੀ ਆ ਕਿ ਕਮੀ ਕਿਸ ਦੇ ਪਾਸਿਓਂ ਰਹਿ ਰਹੀ ਆ ਫਿਰ?
ਦੇਖੋ, ਕਮੀ ਦੀ ਗੱਲ ਨਹੀਂ, ਕਮੇਟੀਆਂ ਦਾ ਗਠਨ ਕਰਨ ਦਾ ਗੱਲ, ਕਹਿੰਦੇ ਕਮੇਟੀ ਬਣਾ ਦਾਂਗੇ, ਐਮਐਸਪੀ ਤੇ ਕਮੇਟੀ ਬਣਾ ਦਾਂਗੇ। ਜਿਹੜਾ ਕਮੇਟੀਆਂ ਦਾ ਲੋਲੀਪੌਪ ਹੈ, ਇਹ ਸਰਕਾਰਾਂ ਲਗਾਤਾਰ ਪਹਿਲਾਂ ਤੋਂ ਦਿੰਦੀਆਂ ਆਉਂਦੀਆਂ, ਕੋਈ ਵੀ ਸਰਕਾਰ ਹੋਵੇ। ਤਾਂ ਦੇਖ ਸਕਦੇ ਹੋ ਤੁਸੀਂ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਵਾਲ ਹੈ। ਦੇਖੋ ਰੋਸ਼ਨ, ਇਹ ਤਸਵੀਰ ਇੱਧਰ ਦਿਖਾ ਦਿਓ। ਜਵਾਨ ਜਿਹੜੇ ਨੇ ਸਵੇਰ ਦੀ ਚਾਹ ਪੀਂਦੇ ਨਜ਼ਰ ਆ ਰਹੇ ਨੇ। ਮੈਂ ਤਾਂ ਕਿਤੇ ਨਾ ਕਿਤੇ ਜੇ ਦੇਖਿਆ ਜਾਵੇ ਤਾਂ ਇਹ ਆਪਣੇ ਆਪ ਦੇ ਵਿੱਚ ਬਹੁਤ, ਉਧਰ ਦਿਖਾਓ, ਪੈਨ ਕਰਕੇ ਤਸਵੀਰ ਦਿਖਾਓ, ਬੰਦੇ ਨੂੰ ਬੰਦਾ ਨਹੀਂ ਦਿਖਦਾ, ਠੰਡ ਦਾ ਮੌਸਮ ਹੈ, ਇੱਕ ਪਾਸੇ ਕਿਸਾਨ ਟਰਾਲੀਆਂ 'ਚ ਬੈਠਾ ਹੈ ਤੇ ਜਵਾਨ ਸੜਕ ਤੇ ਬੈਠਾ ਹੈ। ਤਾਂ ਬਹੁਤ ਇਹ ਦਿਲ ਨੂੰ ਨਾ ਝੰਜੋੜਨ ਵਾਲੀ ਤਸਵੀਰ ਹੈ। ਇਹ ਮੈਂ ਪਰਸਨਲੀ ਇਹ ਚੀਜ਼ ਸੁੱਖ ਆਬਜ਼ਰਵ ਕਰਦਾ ਕਿ ਇਹ ਸਾਡੇ ਲੋਕ ਨੇ, ਜਿਹੜੇ ਸਾਡੇ ਲੋਕ ਨੇ, ਤਾਂ ਮੈਂ ਚਾਹੁੰਦਾ ਕਿਸੇ ਦੇ ਵੀ ਕਿਸੇ ਤਰ੍ਹਾਂ ਦੀ ਕੋਈ ਦਰਦ ਤਕਲੀਫ ਵਾਲੀ ਗੱਲ ਨਿਕਲ ਕੇ ਸਾਹਮਣੇ ਨਾ ਆਵੇ। ਜਦੋਂ ਟਕਰਾਅ ਹੁੰਦਾ ਹੈ, ਜਦੋਂ ਦੋ ਧਿਰਾਂ 'ਚ ਟਕਰਾਅ ਹੁੰਦਾ ਤਾਂ ਸੱਟ ਪੇਟ ਬਹੁਤ ਸੱਟ ਲੱਗਦੀ ਹੈ।
ਬਿਲਕੁਲ ਕਿਉਂਕਿ
ਤਾਂ ਪਹਿਲਾਂ ਵੀ ਜੇਕਰ ਮੈਂ ਪਹਿਲਾਂ ਸੁੱਖ ਜ਼ਿਕਰ ਕਰਾਂ ਅੰਦੋਲਨ ਦਾ, ਤਾਂ 700 800 ਕਿਸਾਨ ਜਿਹੜੇ ਨੇ ਉਹ ਆਪਣੀਆਂ ਜਾਨਾਂ ਗਵਾ ਚੁੱਕੇ ਸੀਗੇ। ਤਾਂ ਇਹ ਆਪਣੇ ਆਪ ਦੇ ਵਿੱਚ ਕਿਸੇ ਨੇ ਕਿਸੇ ਦੀ ਕੋਈ ਬਾਂਹ ਨਹੀਂ ਫੜਦਾ। ਤਾਂ ਇਹ ਸਾਡੀ ਦਿਲ ਤੋਂ ਇਹ ਦੁਆ ਏ ਕਿ ਕਿਤੇ ਨਾ ਕਿਤੇ ਸ਼ਾਂਤਮਈ ਰਵੇ, ਦੋਨੋਂ ਤਰਫ ਤੋਂ ਜਿਹੜਾ ਸਹਿਯੋਗ ਹੋਵੇ, ਜਵਾਨ ਵੀ ਜਿਹੜਾ ਇੱਕ ਹੱਥ ਪਿਆਰ ਦਾ ਵਧਾਉਣ ਤਾਂ ਇੱਧਰ ਵੀ ਮੁਹੱਬਤ ਦਾ ਸੰਦੇਸ਼ ਜਿਹੜਾ ਦਿੱਤਾ ਜਾਵੇ। ਸੋ ਕਿਤੇ ਨਾ ਕਿਤੇ ਲੱਗਦਾ ਤਾਂ ਹੁਣ ਇੱਕ ਹੋਰ ਗੱਲ ਹੋ ਜਾਣੀ ਚਾਹੀਦੀ ਆ, ਅਬਜ਼ੌਰਬ ਹੋ ਜਾਣਾ ਚਾਹੀਦਾ, ਕੇਂਦਰ ਨੂੰ ਜਿਹੜਾ ਇਨੀਸ਼ੀਏਟ ਲੈ ਲੈਣਾ ਚਾਹੀਦਾ ਤਾਂ ਕਿ ਕਿਸੇ ਤਰ੍ਹਾਂ ਦਾ ਟਕਰਾਅ ਵਾਲੀ ਸਥਿਤੀ ਸੁੱਖ ਨਾ ਬਣੇ।
ਜੋਸ਼ ਦੇ ਨਾਲ ਨਾਲ ਹੋਸ਼ ਤੋਂ ਜਿਹੜਾ ਕੰਮ ਲੈਣ ਦਾ ਮੈਨੂੰ ਲੱਗਦਾ ਬਹੁਤ ਜ਼ਰੂਰੀ ਹੋਏਗਾ ਇੱਥੇ, ਕਿਉਂਕਿ ਜਿਸ ਤਰੀਕੇ ਦੀ ਸਥਿਤੀ ਬਣੀ ਹੋਈ ਆ ਉਸ ਨੂੰ ਦੇਖਦੇ ਹੋਏ, ਜਿੰਦਾ ਅਸੀਂ ਵਾਰ-ਵਾਰ ਇਹ ਅਪੀਲ ਵੀ ਕਰਦੇ ਆ ਕਿ ਇੱਥੇ ਪਹੁੰਚ ਕੇ ਕੁਝ ਅਜਿਹਾ ਨਾ ਵਾਪਰੇ ਕਿ ਜਿਸ ਦੇ ਨਾਲ ਸਾਨੂੰ ਕੱਲ ਨੂੰ ਕਹਿਣਾ ਪਵੇ ਕਿ ਯਾਰ ਆਹ ਨਹੀਂ ਹੋਣਾ ਚਾਹੀਦਾ ਸੀ ਨਾ। ਇਹ ਚੀਜ਼ ਇੱਕ ਅਹਿਮ ਗੱਲ ਆ। ਤੇ ਇੱਕ ਚੀਜ਼ ਹੋਰ ਹੋ ਜਾਂਦੀ ਆ ਕਿ ਕਿਸਾਨਾਂ ਦਾ ਅਸੀਂ ਕਾਫਲਾ ਰਾਤ ਦਿਖਾਇਆ, ਵੱਡੀ ਗਿਣਤੀ 'ਚ ਕਿਸਾਨ ਨੇ ਜਿਹੜੇ ਉਹ ਟਰਾਲੀਆਂ ਲੈ ਕੇ ਬਾਰਡਰ ਦੇ ਨਜ਼ਦੀਕ ਪਹੁੰਚ ਚੁੱਕੇ ਆ, ਹਜੇ ਹੋਰ ਕਾਫਲਾ ਆ ਰਿਹਾ। ਅਸੀਂ ਜਦੋਂ ਤਸਵੀਰਾਂ ਦਿਖਾ ਰਹੇ ਸੀ ਉਦੋਂ ਟਰਾਲੀਆਂ ਆ ਰਹੀਆਂ ਸੀ ਤੇ ਉਸ ਟਾਈਮ ਤੇ ਕਿੰਨੇ ਕਿਲੋਮੀਟਰ ਤੱਕ ਦੀ ਜਿਹੜੀ ਲਾਈਨ ਆ ਉਹ ਲੱਗ ਚੁੱਕੀ ਸੀਗੀ। ਤਾਂ ਉਮੀਦ ਕਰਦੇ ਆ ਕਿ ਜਿਹੜੇ ਕਿਸਾਨ ਆ ਰਹੇ ਨੇ ਉਹ ਇੱਥੋਂ ਹੀ ਵਾਪਸ ਉਹਨਾਂ ਨੂੰ ਜਾਣਾ ਪਵੇ, ਅੱਗੇ ਨਾ ਵਧਣ ਉਹ।
ਸੁੱਖ ਦੇਖੋ, ਗੱਲ ਹੈ ਜਦੋਂ ਤੁਸੀਂ ਕਾਫਲੇ ਦੀਆਂ ਤਸਵੀਰਾਂ ਦਿਖਾ ਰਹੇ ਸੀਗੇ, ਜਦੋਂ ਤੁਸੀਂ ਕਿਸਾਨੀ ਅੰਦੋਲਨ ਦੇ ਜਿਹੜੇ ਟਰਾਲੀਆਂ ਸੀਗੀਆਂ ਉਹ ਸ਼ੰਭੂ ਬਾਰਡਰ ਤੋਂ ਮਹਿਜ਼ 5-10 ਕਿਲੋਮੀਟਰ ਪਿੱਛੇ ਬੈਠੀਆਂ ਨੇ, ਉਹ ਕੁਝ ਅੱਧੇ ਪੌਣੇ ਘੰਟੇ ਦਾ ਰਨ ਹੈ ਉਹਨਾਂ ਦਾ, ਉਹ ਆ ਜਾਣਗੇ।
ਬਿਲਕੁਲ।
ਪਰ ਉੱਥੋਂ ਜੇ ਮੈਂ ਇੱਕ ਤਸਵੀਰ ਆਬਜ਼ਰਵ ਕਰੀ ਹੈ, ਉੱਥੇ 12 ਸਾਲ ਦੇ ਜਵਾਕ ਤੋਂ ਲੈ ਕੇ 80 85 ਸਾਲ ਦੇ ਬਜ਼ੁਰਗ ਬੈਠੇ ਨੇ। ਜਿਹੜਾ ਇਹ ਕੰਬੀਨੇਸ਼ਨ ਹੈ ਇਹਨੇ ਬਹੁਤ ਇੰਪੋਰਟੈਂਟ ਹੈ, ਨੌਜਵਾਨੀ ਦਾ ਤੇ ਬਜ਼ੁਰਗ ਦਾ ਕੰਬੀਨੇਸ਼ਨ ਬਹੁਤ।
ਵਿੱਚ ਬੀਬੀਆਂ ਵੀ ਨੇ।
ਹਾਂ, ਮੈਂ ਉੱਥੇ ਵੀ ਆ ਰਿਹਾ ਸੀਗਾ। ਉੱਥੇ ਔਰਤਾਂ, ਇੱਕ ਤਾਂ ਔਰਤ ਹੁੰਦੀ ਹੈ, ਇੱਕ ਬਜ਼ੁਰਗ ਔਰਤ ਹੁੰਦੀ ਹੈ। ਤਾਂ ਮੈਨੂੰ ਲੱਗਦਾ ਜੋ ਕੰਬੀਨੇਸ਼ਨ ਇਸ ਵੇਲੇ ਪਿੱਛੇ ਕਿਸਾਨਾਂ ਕੋਲ ਆ, ਇਹ ਬਹੁਤ ਠਰਮੇ ਵਾਲਾ ਕੰਬੀਨੇਸ਼ਨ ਹੈ। ਬਜ਼ੁਰਗਾਂ ਦਾ ਹੋਣਾ ਬਹੁਤ ਜ਼ਰੂਰੀ ਹੈ। ਤੁਸੀਂ ਮੈਂ ਜਿਸ ਏਜ 'ਚ ਹੈ ਤਾਂ ਉਹ ਨੌਜਵਾਨੀ ਹੈ, ਆਪਾਂ ਧੱਕਾ ਕਰਨ ਨੂੰ ਜਾਂਦੇ ਆ, ਤਾਂ ਜਿਹੜੇ ਬਜ਼ੁਰਗ ਨੇ ਉਹਨਾਂ ਨੇ ਬਹੁਤ ਚੀਜ਼ਾਂ ਦੇਖੀਆਂ ਵੀ ਹੁੰਦੀਆਂ ਪਿੰਡੇ ਤੇ, ਉਹ ਚੀਜ਼ਾਂ ਉਹ ਸਿਤਮ ਹੰਢਾਏ ਹੋਏ ਹੁੰਦੇ ਨੇ, ਤਾਂ ਉਹਨਾਂ ਨੂੰ ਤਜਰਬਾ, ਉਹ ਐਕਸਪੀਰੀਅੰਸ ਜ਼ਰੂਰ ਹੁੰਦਾ। ਤਾਂ ਮੈਨੂੰ ਲੱਗਦਾ ਉਹ ਐਕਸਪੀਰੀਅੰਸ ਕਾਊਂਟ ਆਊਗਾ। ਮੈਨੂੰ ਲੱਗਦਾ ਠਰਮੇ ਦੀ ਗੱਲ ਹੋਊਗੀ। ਹਾਲਾਂਕਿ ਸਾਡੇ ਕਿਸਾਨ ਆਗੂ ਬਹੁਤ ਠਰਮੇ ਵਾਲੇ ਨੇ, ਤਾਂ ਦੇਖਣੇ ਯੋਗ ਹੋਊਗਾ ਕਿ ਕਿਸ ਤਰ੍ਹਾਂ ਸ਼ਾਂਤਮਈ ਢੰਗ ਨਾਲ ਅਸੀਂ ਅੱਗੇ ਵੀ ਜਾ ਸਕਦੇ ਹਾਂ, ਟਕਰਾਅ ਵੀ ਨਾ ਹੋਵੇ, ਕਿਸੇ ਦੇ ਸੱਟ ਪੇਟ ਵੀ ਨਾ ਲੱਗੇ। ਇਹ ਬਹੁਤ ਇੰਪੋਰਟੈਂਟ ਚੀਜ਼ ਆ। ਤਾਂ ਹੁਣ ਦੇਖਣ ਯੋਗ ਹੋਊਗਾ ਕਿ ਕਿਸਾਨਾਂ ਦਾ ਸਵੇਰੇ 10 ਵਜੇ ਦੀ ਕਾਲ ਹੈ ਦਿੱਲੀ ਜਾਣ ਦੀ, ਕਿਸ ਤਰ੍ਹਾਂ ਦੇ ਹਾਲਾਤ ਰਹਿੰਦੇ ਨੇ। ਬਾਬਾ ਮੈਂ ਇੱਕ ਵਾਰ ਫਿਰ ਕਹਿਣਾ ਵੀ ਮਿਹਰ ਕਰੇ, ਭਲੀ ਰੱਖੇ, ਸਭ ਦੇ ਸਿਰ ਤੇ ਹੱਥ ਰੱਖੇ ਤਾਂ ਕਿ ਕਿਸੇ ਨੂੰ ਕਿਸੇ ਤਰ੍ਹਾਂ ਦਾ ਦਰਦ ਨਾ ਹੋਵੇ, ਕਿਉਂਕਿ ਤਸਵੀਰਾਂ ਇਹ ਸਹੀ ਨਹੀਂ ਹੈਗੀਆਂ। ਜਿਸ ਤਰ੍ਹਾਂ ਦੀ ਤਿਆਰੀ ਪ੍ਰਸ਼ਾਸਨ ਦੀ ਹੈ ਤੇ ਜਿਸ ਤਰ੍ਹਾਂ ਦੀ ਤਿਆਰੀ ਕਿਸਾਨ ਕਹਿੰਦੇ ਅਸੀਂ ਬਿਲਕੁਲ ਜਾਣਾ ਹੈ, ਤਾਂ ਬਿਲਕੁਲ ਜਾਣਾ ਚਾਹੀਦਾ ਹੈ। ਇਹ ਰਾਈਟ ਹੈ ਡੈਮੋਕ੍ਰੇਸੀ ਦੇ ਵਿੱਚ ਬੋਲਣ ਦਾ, ਜਾਣ ਦਾ, ਜਮਹੂਰੀਅਤ ਦਾ ਪ੍ਰਦਰਸ਼ਨ ਕਰਨ ਦਾ। ਦੇਸ਼ ਦੀ ਰਾਜਧਾਨੀ ਹੈ ਮੇਰੇ ਦੇਸ਼ ਦੀ, ਇਹ ਚੀਜ਼ਾਂ ਹੋਣੀਆਂ ਨਹੀਂ ਚਾਹੀਦੀਆਂ। ਲਾਅ ਮੇਕਰ ਜੋ ਜੋ ਕਾਨੂੰਨ ਬਣਾਉਂਦੇ ਨੇ, ਇਸ ਕਾਨੂੰਨ ਦੇ ਵਿੱਚ ਇਹ ਚੀਜ਼ਾਂ ਹੈ ਨਹੀਂ, ਨੈਸ਼ਨਲ ਹਾਈਵੇ ਤੁਸੀਂ ਬੰਦ ਨਹੀਂ ਕਰ ਸਕਦੇ। ਪਰ ਇਹ ਤਸਵੀਰ ਹੈ, ਦੇਖੋ ਹੁਣ ਕੀ ਹੁੰਦਾ।
ਬਿਲਕੁਲ ਜੀ, ਤਾਂ ਤਸਵੀਰਾਂ ਅਸੀਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਤੇ ਹਾਲਾਤ ਨੇ ਜਿਹੜੇ ਉਹ ਦਿਖਾਈ ਰਹੇ ਹਾਂ। ਸਵੇਰ ਦੇ ਹਾਲਾਤ ਇਸ ਸਮੇਂ ਕਿੱਦਾਂ ਦੇ ਬਣੇ ਹੋਏ ਨੇ, ਤਾਂ ਅੰਦਾਜ਼ਾ ਲਗਾਓ ਕਿ ਜਿਹੜੇ ਬੈਰੀਕੇਡ ਸੀ ਲਗਾਤਾਰ ਤੁਹਾਨੂੰ 3 ਦਿਨ ਤੋਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਇੱਥੇ ਲੇਅਰਾਂ ਜਿਹੜੀਆਂ ਬਣਾਈਆਂ ਗਈਆਂ ਨੇ। ਤਾਂ ਪਹਿਲਾਂ ਬੈਰੀਕੇਡ ਲਗਾਏ ਗਏ ਨੇ, ਫਿਰ ਉਸ ਤੋਂ ਅੱਗੇ ਜਿਹੜੀ ਕੰਡਿਆਲੀ ਤਾਰ ਲਗਾਈ ਗਈ ਆ, ਕਿੱਲ ਲਗਾਏ ਗਏ ਨੇ, ਜਿਹੜਾ ਇੱਕ ਲੈਂਟਰ ਪਾ ਕੇ ਕਿੱਲ ਲੱਗੇ ਨੇ, ਫਿਰ ਉਸ ਤੋਂ ਪਿੱਛੇ ਬੈਰੀਕੇਡ ਆ, ਫਿਰ ਲੈਂਟਰ ਪਾ ਕੇ ਕੰਧ ਬਣਾਈ ਗਈ, ਫਿਰ ਬੈਰੀਕੇਡ ਨੇ, ਫਿਰ ਉਸ ਤੋਂ ਪਿੱਛੇ ਜਵਾਨ ਵੀ ਤੈਨਾਤ ਨੇ, ਵਾਟਰ ਕੈਨਨ ਦੀਆਂ ਜਿਹੜੀਆਂ ਗੱਡੀਆਂ ਉਹ ਤੈਨਾਤ ਨੇ। ਤਾਂ ਕਾਫੀ ਵੱਡੀ ਜਿਹੜਾ ਸੁਰੱਖਿਆ ਦਾ ਘੇਰਾ ਉਹ ਇੱਥੇ ਬਣਾਇਆ ਹੋਇਆ ਕਿ ਜੇਕਰ ਕਿਸਾਨ ਅੱਗੇ ਵੱਲ ਨੂੰ ਵਧਣ ਤਾਂ ਉਹਨਾਂ ਨੂੰ ਰੋਕਿਆ ਕਿਸ ਤਰੀਕੇ ਰੋਕਣਾ ਵਾ। ਤਾਂ ਕਿਸਾਨਾਂ ਦੀ ਜੇਕਰ ਗੱਲ ਕਰੀਏ, ਉਹਨਾਂ ਨੇ ਰਾਤ ਐਲਾਨ ਕਰ ਦਿੱਤਾ ਵਾ ਕਿ 10 ਵਜੇ ਅਸੀਂ ਦਿੱਲੀ ਵੱਲ ਨੂੰ ਕੂਚ ਕਰਨਾ ਵਾ। ਤਾਂ ਹੁਣ ਦੇਖਣਾ ਹੋਏਗਾ ਕਿ ਕੀ ਸਰਕਾਰ ਦੇ ਵੱਲੋਂ ਇਸ ਕੂਚ ਦੇ ਐਲਾਨ ਤੋਂ ਪਹਿਲਾਂ ਕੀ ਕਿਸਾਨਾਂ ਤੱਕ ਮੈਸੇਜ ਪਹੁੰਚਦਾ। ਜੇਕਰ ਕੋਈ ਮੈਸੇਜ ਪਹੁੰਚਦਾ ਤਾਂ ਕਿਸਾਨਾਂ ਦਾ ਉਸ ਮੈਸੇਜ ਨੂੰ ਲੈ ਕੇ ਕੀ ਰੁਖ ਰਹੇਗਾ। ਤਾਂ ਉਮੀਦ ਕਰਾਂਗੇ ਕਿ ਅੱਗੇ ਜਿਹੜਾ ਸਥਿਤੀ ਇੱਥੇ ਦੇਖਣ ਨੂੰ ਮਿਲ ਰਹੀ ਆ ਜਾਂ ਜੋ ਹਰ ਇੱਕ ਦੇ ਦਿਮਾਗ ਦੇ ਵਿੱਚ ਹੀ ਚੱਲ ਰਹੀ ਆ ਕਿ ਯਾਰ ਜੇਕਰ ਕਿਸਾਨ ਇੱਥੇ ਆਉਂਦੇ ਆ ਤਾਂ ਕੀ ਟਕਰਾਅ ਹੋਏਗਾ, ਤੇ ਅਸੀਂ ਚਾਹੁੰਦੇ ਆ ਕਿ ਉਹ ਟਕਰਾਅ ਨਾ ਹੋਵੇ, ਕਿਸਾਨ ਸੁੱਖ ਸ਼ਾਂਤੀ ਨਾਲ ਆਪਣੇ ਘਰਾਂ ਨੂੰ ਇੱਥੋਂ ਵਾਪਸ ਚਲੇ ਜਾਣ, ਤਾਂ ਜਿਹੜੀਆਂ ਉਹਨਾਂ ਦੀਆਂ ਮੰਗਾਂ ਨੂੰ ਲੈ ਕੇ ਜੋ ਸਹਿਮਤੀ ਆ ਸਰਕਾਰ ਨਾਲ ਉਹ ਬਣ ਜਾਵੇ। ਅਸੀਂ ਇਹ ਉਮੀਦ ਕਰਦੇ ਹਾਂ, ਕਿਉਂਕਿ ਸਵੇਰ ਦੇ ਹਾਲਾਤ ਦਿਖਾ ਰਹੇ ਹਾਂ, ਧੁੰਦ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਇੱਥੇ ਧੁੰਦ ਪਈ ਆ ਤੇ ਪਿੱਛੇ ਦੇ ਤਸਵੀਰਾਂ ਵੀ ਅਸੀਂ ਪ੍ਰੋਪਰ ਤੁਹਾਨੂੰ ਨਹੀਂ ਦਿਖਾ ਪਾ ਰਹੇ ਕਿਉਂਕਿ ਕਾਫੀ ਜ਼ਿਆਦਾ ਧੁੰਦ ਆ ਜਿਹੜੀ ਪਿੱਛੇ। ਤਾਂ ਇਹ ਬੈਰੀਕੇਡਿੰਗ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਸ਼ੰਭੂ ਬਾਰਡਰ ਦੇ ਉੱਪਰ ਇਸ ਸਮੇਂ ਅਸੀਂ ਖੜੇ ਹਾਂ, ਤਾਂ ਮੌਕੇ ਦੀਆਂ ਤਸਵੀਰਾਂ ਨੇ, ਸਵੇਰ ਦਾ ਸਮਾਂ ਵਾ। ਹਰ ਇੱਕ ਅਪਡੇਟ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਸਹਿਯੋਗੀ ਸਾਥੀ ਰੌਸ਼ਨ ਦੇ ਨਾਲ ਸੁਖਦਲੀ।